ਇੱਕ ਸਾਧੂ ਦੀ ਭਗਤੀ ਪ੍ਰਵਾਨ ਹੋ ਗਈ, ਕਹਿੰਦੇ ਰੱਬ ਪ੍ਰਗਟ ਹੋਇਆ ਤਾਂ ਖੁਸ਼ ਹੋ ਕੇ ਰੱਬ ਕਹਿੰਦਾ, ਭਾਈ ਤੇਰੀ ਭਗਤੀ ਪ੍ਰਵਾਨ ਆ, ਤੂੰ ਬਹੁਤ ਕਠਿਨ ਤਪ ਕੀਤਾ ਔਖੇ ਹੋ ਕੇ, ਚੱਲ ਮੰਗ ਕੀ ਚਾਹੀਦਾ? ਤਾਂ ਕਹਿੰਦੇ ਉਹ ਰੱਬ ਨੂੰ ਕਹਿੰਦਾ ਵੀ ਮੇਰਾ ਹਿਸਾਬ ਕਰ ਦਿਓ। ਰੱਬ ਉਹ ਕਹਿੰਦਾ ਵੀ ਨਹੀਂ, ਜੋ ਤੂੰ ਮੰਗਣਾ ਮੰਗ ਲੈ, ਹਿਸਾਬ ਨਾ ਕਰਵਾ। ਕਹਿੰਦਾ ਨਹੀਂ ਜੀ, ਜਿੰਨੀ ਮੈਂ ਭਗਤੀ ਕੀਤੀ ਨਾ ਉਹਦੇ ਹਿਸਾਬ ਦਾ ਜੋ ਬਣਦਾ ਉਹ ਮੈਨੂੰ ਦੇ ਦਿਓ। ਮੈਨੂੰ ਤਾਂ ਚਾਲੀ ਸਾਲ ਹੋ ਗਏ ਭਗਤੀ ਕਰਦੇ ਆ, ਮੈਂ ਘਰ-ਬਾਰ ਛੱਡਿਆ ਹੋਇਆ, ਭੁੱਖੇ ਰਹਿ ਕੇ ਭਗਤੀ ਕੀਤੀ ਆ, ਗਰਮੀ ਸਰਦੀ ਮੀਂਹ ਹਨੇਰੀ ਵਿੱਚ ਮੈਂ ਬੰਦਗੀ ਨਹੀਂ ਛੱਡੀ। ਹੁਣ ਤੁਸੀਂ ਮੈਨੂੰ ਕਹਿੰਦੇ ਹੋ ਜੋ ਮੰਗਣਾ ਮੰਗ ਲੈ, ਜੋ ਮੇਰਾ ਬਣਦਾ ਉਹ ਦਿਓ। ਤਾਂ ਉਦੋਂ ਫਿਰ ਰੱਬ ਨੇ ਕਿਹਾ ਚੱਲ ਫਿਰ ਹਿਸਾਬ ਹੀ ਕਰ ਲਈਏ। ਕਹਿੰਦੇ ਫਿਰ ਰੱਬ ਨੇ ਕਿਹਾ ਜਿਹੜੇ ਪੱਥਰ ਦੀ ਸਿੱਲ ਉੱਤੇ ਤੂੰ ਰੋਜ਼ ਚੌਂਕੜਾ ਮਾਰ ਕੇ ਬਹਿੰਦਾ ਸੀ ਨਾ ਕੱਪੜਾ ਵਿਛਾ ਕੇ, ਕਹਿੰਦੇ ਉਹ ਪੱਥਰ ਦੇ ਵਿੱਚ ਵੀ ਜਾਨ ਹੈ। ਚਾਲੀ ਸਾਲ ਤੂੰ ਪੱਥਰ ਤੇ ਚੌਂਕੜਾ ਮਾਰ ਕੇ ਬੈਠਾ, ਚੱਲ ਚਾਲੀ ਸਾਲ ਹੁਣ ਮਰ ਕੇ ਪੱਥਰ ਬਣ, ਤੇਰੇ ਉੱਤੇ ਉਹ ਜੀਵ ਬੈਠੇਗਾ, ਚਾਲੀਆਂ ਸਾਲਾਂ ਬਾਅਦ ਹਿਸਾਬ ਕਰਾਂਗੇ। ਕਹਿੰਦਾ ਨਹੀਂ ਜੀ ਐ ਨਾ ਕਰੋ। ਕਹਿੰਦੇ ਨਹੀਂ, ਹੁਣ ਤੂੰ ਚਾਲੀ ਸਾਲ ਪੱਥਰ ਬਣ ਪਹਿਲਾਂ। ਹੱਥ ਜੋੜ ਕੇ ਖਲੋ ਗਿਆ, ਕਹਿੰਦਾ ਜੀ ਇਹ ਲੇਖਾ ਨਹੀਂ ਦੇ ਹੋਣਾ। ਪਾਤਸ਼ਾਹ ਨੇ ਇਹੀਓ ਗੱਲ ਬਾਣੀ ਅੰਦਰ ਕਹੀ ਹੈ, ਰੱਬ ਕੋਲੋਂ ਹਿਸਾਬ ਨਾ ਮੰਗਣ ਲੱਗ ਜਾਈਂ, ਤੂੰ ਕਿੰਨੇ ਵੀ ਚੰਗੇ ਕਰਮ ਕਰੇ ਤਾਂ ਵੀ ਰੱਬ ਨੂੰ ਕਹਿਣਾ ਲਿਖੇ ਕਤੇ ਨਾ ਛੁੱਟੀਐ, ਖਿਨ ਖਿਨ ਭੁੱਲਣ।